ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ ਨੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਇਹ ਝਾਂਜਰ ਨੇ ਸਿਖਰ ਦੁਪਹਿਰੇ ਕਈ ਲੁੱਟੇ ਕਈ ਮਾਰੇ, ਇਸ ਝਾਂਜਰ ਨੇ ਸਿਖਰ ਦੁਪਹਿਰੇ ਕਈ ਲੁੱਟੇ ਕਈ ਮਾਰੇ। ਹੋ ਬੈਠੇ ਉਮਰਾਂ ਦੇ ਰੋਗੀ ਲੁੱਟਣ ਆਏ ਨਜ਼ਾਰੇ, ਹੋ ਬੈਠੇ ਉਮਰਾਂ ਦੇ ਰੋਗੀ ਲੁੱਟਣ ਆਏ ਨਜ਼ਾਰੇ। ਨਾ ਛਣਕੀ ਨਾ ਛਣਕੀ ਅੜੀਏ ਗੱਲ ਪਹੁੰਚੂ ਸਰਕਾਰੇ, ਓ ਨਾ ਛਣਕੀ ਨਾ ਛਣਕੀ ਅੜੀਏ ਗੱਲ ਪਹੁੰਚੂ ਸਰਕਾਰੇ। ਬਿਨਾਂ ਬਾਲਣੋਂ ਬਿਨਾਂ ਬਾਲਣੋਂ ਲਾਂਬੂ ਨਿਕਲੇ, ਨਿਕਲਾਂ ਜਦੋਂ ਬਣ ਠਣ ਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ ਨੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ।